ਬਠਿੰਡੇ ਕੋਰਟ 'ਚ ਆਉਣਾ ਪਿਆ।
ਆਪਣੀ ਲੋੜ ਨੂੰ ਆਈ।
ਆਪਣੀ ਲੋੜ ਨੂੰ।
ਉਹਨੂੰ ਪਤਾ ਕਿੱਡੀ ਹੰਕਾਰੀ ਹੈ, ਕਿੱਡੀਆਂ ਹੰਕਾਰੀਆਂ ਗੱਲਾਂ ਕਰਦੀ ਤੇ ਛਾਲਾਂ ਪਈ ਮਾਰਦੀ ਪਈ ਹੈ। ਤੇ ਮਾਫੀ ਕਿੱਥੇ ਮੰਗਦੀ ਹੈ? ਉਹ ਚੁਟਕੇ ਸਾਡੇ ਵਰਗੇ ਨੂੰ ਛੱਲਦੀ ਫਿਰਦੀ ਹੈ।
ਹੁਣ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇੱਥੇ ਪਿੰਡ ਆਵੇ, ਘਰ ਆਵੇ ਦੇਗਾ?
ਮੱਥੇ ਤਾਂ ਲੱਗੇ ਕਰ ਜਾਂ ਮੈਨੂੰ ਲਾਵੇ, ਫਿਰ ਬਖਸ਼ ਲਾਂਗੇ ਜੇ।
ਤੇ ਕੀ ਉਹਨਾਂ ਨੇ ਕਿਸੇ ਕੋਈ ਜਥੇਬੰਦੀ ਨੇ ਕੋਈ ਸਾਰ ਲਈ ਹੈ ਤੁਹਾਡੀ?
ਨਹੀਂ ਲਈ, ਪੁੱਛਿਆ ਹੀ ਨਹੀਂ ਕਿਸੇ ਨੂੰ, ਮਰਦੇ ਹੋ ਕਿ ਜਿਉਂਦੇ।
ਜੱਜ ਸਾਹਿਬ ਨੇ ਪੁੱਛਿਆ ਸੀ ਮੈਨੂੰ, ਆਂਹਦੇ ਵੀ ਇਹ ਮਾਫੀ ਮੰਗਦੇ ਆ, ਕਿਉਂਕਿ ਕੋਰਟ ਦੇ ਵਿੱਚ ਉਹਨਾਂ ਨੇ ਆਪਦੀ ਜ਼ਬਾਨਤ ਕਰਾਉਣੀ ਸੀ।
ਜਿਹੜਾ ਰਦੌਤ ਦਾ ਜਿਹਦੇ ਨਾਲ ਵਿਵਾਦ ਪਿਆ ਸੀ ਮਾਤਾ ਮਹਿੰਦਰ ਕੌਰ ਨਾਲ, ਅਸੀਂ ਉਹਨਾਂ ਦੇ ਪਿੰਡ ਇਸ ਵੇਲੇ ਮਤਲਬ ਬਹਾਦਰਗੜ੍ਹ ਜੰਡੀਆਂ ਦੇ ਵਿੱਚ ਮੌਜੂਦ ਆ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਮੇਰੇ ਨਾਲ ਨੇ ਮਾਤਾ ਜੀ। ਮਾਤਾ ਜੀ, ਕੱਲ੍ਹ ਉਹਨਾਂ ਨੇ ਬਠਿੰਡੇ ਦੇ ਵਿੱਚ ਮਾਫੀਨਾਮਾ ਜਿਹੜਾ ਕਿਹਾ ਕਿ ਮੈਨੂੰ ਮਾਫ ਕੀਤਾ ਜਾਏ, ਕੀ ਕਹੋਗੇ? ਕੀ ਹੋਇਆ ਸੀ ਉਦੋਂ?
ਮੇਰੇ ਤਾਂ ਮੱਥੇ ਲੱਗੀ, ਮੈਂ ਤਾਂ ਘਰੇ ਤੇ ਭਾਈ ਉਹਨੂੰ ਕੀ ਆਖੀਏ, ਮੈਂ ਤਾਂ ਉਹਦੀ ਰੂਹ ਦੀ ਵਾਕਫ ਹੀ ਨਹੀਂ ਵੀ ਕੀ ਕਵਾਂਗੇ। ਤੇ ਉਹਨੇ ਮਾਫੀ ਮੰਗੀ ਹੈ ਕਿ ਮੈਨੂੰ ਖਰੇ ਚਾਰ ਗਾਲਾਂ ਕੱਢੀਆਂ ਹੋਣੀਆਂ, ਮੈਨੂੰ ਕੀ ਪਤਾ ਹੈ।
ਨਹੀਂ ਮਾਤਾ ਜੀ, ਉਹਨਾਂ ਕੋਰਟ ਦੇ ਵਿੱਚ ਮਾਫੀ ਮੰਗੀ ਹੈ ਕਿ ਸਾਨੂੰ ਮਾਫ ਕੀਤਾ ਜਾਏ, ਮੇਰੇ ਕੋਲ ਗਲਤ ਟਵੀਟ ਹੋ ਗਿਆ, ਮੇਰੇ ਕੋਲ ਗਲਤੀ ਹੋ ਗਈ ਹੈ।
ਤੇ ਕੋਰਟ ਬਖਸ਼ ਦੂਗਾ, ਫਿਰ ਕੋਰਟ ਕਰੂ ਜਿਹੜਾ ਕੁਛ ਹੋਇਆ, ਅਸੀਂ ਕੀ ਆਖਣਾ।
ਮਾਤਾ ਜੀ, ਉਹ ਤੇ ਤੁਹਾਡੇ ਕਹਿਣ ਤੇ ਹੋਣਾ, ਕੋਰਟ ਕੱਲਾ ਕਿੱਦਾਂ ਬਖਸ਼ ਦੇਗਾ?
ਮੱਥੇ ਤਾਂ ਲੱਗੇ ਕਰ ਜਾਂ ਮੈਨੂੰ ਲਾਵੇ, ਫਿਰ ਬਖਸ਼ ਲਾਂਗੇ ਜੇ।
ਮਾਤਾ ਜੀ, ਬੰਬੇ ਤੋਂ ਬਠਿੰਡੇ ਪੰਜਾਬ ਦੇ ਵਿੱਚ ਆਈ ਆ, ਗੁਜ਼ਾਰਿਸ਼ ਕਰਦੀ ਆ, ਹੱਥ ਜੋੜਦੀ ਹੈ ਕਿ ਮੈਨੂੰ ਮਾਫ ਕੀਤਾ ਜਾਏ। ਹੁਣ ਤੁਸੀਂ ਬਠਿੰਡੇ ਨਹੀਂ ਗਏ, ਪਾਪਾ ਜੀ ਗਏ ਸੀ। ਕੀ ਗੱਲਬਾਤ ਹੋਈ ਹੈ ਪਾਪਾ ਜੀ ਨਾਲ ਉਹਨਾਂ ਦੀ ਕੋਰਟ ਦੇ ਅੰਦਰ?
ਉਹਨਾਂ ਨੂੰ ਪਤਾ, ਮੈਨੂੰ ਕੋਈ ਪਤਾ ਨਹੀਂ।
ਤੁਹਾਡੇ ਦਿਲ 'ਚ ਕੋਈ ਗਿਲਾ ਸ਼ਿਕਵਾ?
ਕੋਈ ਗਿਲਾ ਨਹੀਂ ਮੇਰੇ ਤਾਂ। ਮੈਂ ਤਾਂ ਆਂਹਦੀ ਹਾਂ, ਹੇ ਪਰਮਾਤਮਾ ਸਭ ਦਾ ਭਲਾ ਕਰੀਂ, ਉਹਦਾ ਵੀ ਭਲਾ ਕਰੀਂ ਤੇ ਸਾਰੀ ਪਬਲਿਕ ਦਾ ਹੀ ਭਲਾ ਕਰੀਂ।
ਮਾਤਾ ਜੀ, ਪੰਜਾਬ ਲਈ ਸੰਘਰਸ਼ ਲੜਿਆ, ਤੁਸੀਂ ਉੱਥੇ ਗਏ, ਕਿੰਨੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ, ਕਿਹੜੀ ਜਥੇਬੰਦੀ ਨਾਲ ਤੁਸੀਂ ਗਏ ਸੀ?
ਅਸੀਂ ਤਾਂ ਗਏ ਸਾਂ ਉਗਰਾਹਾਂ ਨਾਲ।
ਉਗਰਾਹਾਂ ਨਾਲ।
ਹਾਂ, ਤੇ ਰੱਖ ਲਾ ਵੀ ਅਸੀਂ ਮਾੜਾ ਬੁਰਾ ਕਿਉਂ ਆਖੀਏ, ਹੇ ਪਰਮਾਤਮਾ ਕਿਸੇ ਦਾ ਬੁਰਾ ਨਾ ਕਰਾਈਂ ਤੇ ਭਲਾ ਹੀ ਕਰੀਂ ਸਭ ਦਾ। ਤੇ ਜੇ ਕਿਸੇ ਦਾ ਬੁਰਾ ਚਿਤਵੇ ਤੇ ਆਪਦਾ ਬੁਰਾ ਪਹਿਲਾਂ ਹੋਊ। ਹੇ ਪਰਮਾਤਮਾ ਸਭ ਦਾ ਬੁਰਾ, ਪਰਮਾਤਮਾ ਭਲਾ ਹੀ ਕਰੂ, ਬੁਰਾ ਕਰਦਾ ਹੀ ਨਹੀਂ।
ਤੇ ਮਾਤਾ ਜੀ, ਕੋਈ ਤੁਹਾਡੀ ਸਾਰ ਲਈ ਆ? ਹੁਣ ਤੁਹਾਡਾ ਬੇਟਾ ਜਿਹੜਾ ਉਹ ਬਿਮਾਰ ਹੈ, ਦਵਾਈਆਂ ਦਾ ਆ ਰਿਹਾ, ਘਰ ਦੇ ਹਾਲਾਤ ਕੋਈ ਇੰਨੇ ਜ਼ਿਆਦਾ ਵਧੀਆ ਨਹੀਂ, ਜੇ ਵੇਖਿਆ ਜਾਵੇ ਔਨ ਰਿਕਾਰਡ, ਤੇ ਕੀ ਉਹਨਾਂ ਨੇ ਕਿਸੇ ਕੋਈ ਜਥੇਬੰਦੀ ਨੇ ਕੋਈ ਸਾਰ ਲਈ ਹੈ ਤੁਹਾਡੀ?
ਆਪਾਂ ਨੂੰ ਗੁੱਸਾ ਹੀ ਨਹੀਂ ਕਿਸੇ ਦਾ। ਜੇ ਰੱਬ ਪ੍ਰਸੰਨ ਹੋਵੇ ਤਾਂ ਉਹ ਵੇਖੀ ਦਾ, ਉਹ ਪ੍ਰਸੰਨ ਹੋਵੇ ਤੇ ਦੁੱਖ ਰੋਗ ਲੱਗਦੇ ਹੀ ਨਹੀਂ। ਜੇ ਉਹ ਇਹਦੀ ਥੋੜ੍ਹੀ ਜਿਹੀ ਨਿਗਾਹ ਕਰੋਪ ਹੈ ਨਾ, ਚਲੋ ਉਹ ਵੀ ਸੱਤ ਕਰਕੇ ਮੰਨਦੇ ਆ ਵੀ ਜੋ ਕਰ ਰਿਹਾ ਹੈ, ਗੁਰੂ ਨਾਨਕ ਦੇਵ ਕਰ ਰਿਹਾ ਹੈ। ਤੇ ਕਿਸੇ ਤੇ ਕਾਹਦਾ ਰੋਸ ਹੈ? ਉਹਦੇ ਪਰਮਾਤਮਾ ਤੇ ਵੀ ਪ੍ਰਸੰਨ ਆ, ਤੇ ਮਹਾਰਾਜ ਸਾਨੂੰ ਪ੍ਰਸੰਨ ਤੇ ਉਹਨੇ ਐਂ ਕਹਿੰਦੇ ਆ ਵੀ ਕੁਛ ਨਹੀਂ ਲੁਕੋ ਕੇ ਰੱਖਿਆ, ਸਭ ਕੁਛ ਦਿੱਤਾ ਹੈ। ਜੇ ਹੁਣ ਆਟਾ ਰੋਟੀ ਦੇਤੀ, ਖਾ ਲਈ, ਤੇ ਤੜਕੇ ਨੂੰ ਆਪੇ ਥਾਲੀ ਮੂਹਰੇ ਲਾਊ, ਉਹਨੂੰ ਫਿਕਰ ਹੈ, ਭੁੱਖੇ ਨਹੀਂ ਰੱਖਦਾ, ਭੁੱਖੇ ਨਹੀਂ ਰੱਖਦਾ।
ਪਰ ਕਿਸੇ ਜਥੇਬੰਦੀ ਨੇ ਕੋਈ ਤੁਹਾਡੀ ਸਾਰ ਨਹੀਂ ਲਈ?
ਨਹੀਂ ਲਈ, ਪੁੱਛਿਆ ਹੀ ਨਹੀਂ ਕਿਸੇ ਨੂੰ, ਮਰਦੇ ਹੋ ਕਿ ਜਿਉਂਦੇ।
ਆ ਸੁਣ ਲਓ ਜੀ, ਇਹ ਮਾਤਾ ਮਹਿੰਦਰ ਕੌਰ ਆ, ਕਿਸੇ ਨੇ ਵੀ ਸਾਰ ਨਹੀਂ ਲਈ। ਕੋਰਟਾਂ ਦੇ ਵਿੱਚ ਆਪ ਆਪਣੇ ਖਰਚੇ ਤੇ ਸਾਰਾ ਕੁਛ ਇਹਨਾਂ ਕੀਤਾ। ਹੁਣ ਤੱਕ ਕੱਲ੍ਹ ਦੇ ਬਥੇਰੇ ਲੋਕ ਸਵਾਦ ਲਾ ਰਹੇ ਆ ਕਿ ਮਾਤਾ ਮਹਿੰਦਰ ਕੌਰ ਜਿੱਤ ਗਈ, ਕੰਗਣਾ ਰਣੌਤ ਜਿਹੜੀ ਮੰਡੀ ਤੋਂ ਐਮਪੀ ਆ, ਉਹ ਮਾਫੀ ਮੰਗੀ ਆ, ਉਹ ਹਾਰ ਗਈ ਆ। ਪਰ ਜੇ ਜ਼ਮੀਨੀ ਤੌਰ ਤੇ ਵੇਖਿਆ ਜਾਏ, ਫਾਈਨੈਂਸ਼ੀਅਲੀ ਤੌਰ ਤੇ ਮਾਤਾ ਜੀ ਦਾ ਬੇਟਾ ਜਿਹੜਾ ਉਹ ਬਿਮਾਰ ਆ, ਘਰ ਦੇ ਵਿੱਚ ਕੋਈ ਹਾਲਾਤ ਇੰਨੇ ਜ਼ਿਆਦਾ ਵਧੀਆ ਨਹੀਂ। ਮੇਰੇ ਨਾਲ ਉਹਨਾਂ ਦੇ ਪਾਪਾ ਜੀ ਵੀ ਨੇ। ਪਾਪਾ ਜੀ, ਤੁਸੀਂ ਕੋਰਟ 'ਚ ਗਏ ਸੀ, ਕੋਰਟ ਦੇ ਵਿੱਚ ਕੀ ਗੱਲਬਾਤ ਹੋਈ ਹੈ ਉੱਥੇ? ਕੋਰਟ ਦੇ ਵਿੱਚ ਕੀ ਗੱਲ ਹੋਈ ਹੈ?
ਕੋਰਟ ਦੇ ਵਿੱਚ ਜੱਜ ਸਾਹਿਬ ਨੇ ਪੁੱਛਿਆ ਸੀ, ਅੰਗਰੇਜ਼ੀ 'ਚ ਬੋਲਦੇ ਸੀ, ਮੈਨੂੰ ਤਾਂ ਅੰਗਰੇਜ਼ੀ ਸਮਝ ਨਹੀਂ ਆਈ ਸੀ। ਫਿਰ ਜੱਜ ਸਾਹਿਬ ਨੇ ਪੁੱਛਿਆ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ? ਉਹ ਆਂਹਦੇ ਮੈਂ ਮਾਫੀ ਮੰਗਦੀ ਹਾਂ। ਜੱਜ ਸਾਹਿਬ ਨੇ ਪੁੱਛਿਆ ਸੀ ਮੈਨੂੰ, ਆਂਹਦੇ ਵੀ ਇਹ ਮਾਫੀ ਮੰਗਦੇ ਆ, ਤੁਸੀਂ ਮਾਫੀ ਦੇ ਦਿਓ, ਰਾਜੀ ਬੰਦੇ ਦੀ ਗੱਲ ਆ।
ਤੁਹਾਨੂੰ ਕਿਹਾ ਜੱਜ ਸਾਹਿਬ ਨੇ?
ਹਾਂਜੀ, ਜੱਜ ਸਾਹਿਬ ਨੇ ਕਿਹਾ।
ਵੀ ਇਹਨਾਂ ਨੂੰ ਮਾਫੀ ਦੇ ਦਿਓ।
ਹਾਂ, ਵੀ ਇਹ ਮੰਗਦੇ ਆ, ਮਾਫੀ ਦੇ ਦਿਓ। ਮੈਂ ਕਿਹਾ ਵੀ ਅਸੀਂ ਰਾਏ ਕਰਾਂਗੇ ਜਥੇਬੰਦੀਆਂ ਨਾਲ, ਬਾਕੀ ਪਰਿਵਾਰ ਨਾਲ, ਜਿਹੜੇ ਬੰਦਿਆਂ ਨੇ ਸਾਡੇ ਨਾਲ ਖੜ੍ਹੇ ਆ, ਉਹਨਾਂ ਨੂੰ ਪੁੱਛ ਕੇ ਫੇਰ ਗੱਲ ਕਰਾਂਗੇ।
ਪਰ ਤੁਸੀਂ ਤੇ ਕਹਿੰਦੇ ਹੋ ਜਥੇਬੰਦੀ ਸਾਡੇ ਨਾਲ ਖਲੋਤੀ ਕੋਈ ਨਹੀਂ, ਸਾਡਾ ਕਿਸੇ ਨੇ ਸਾਰ ਨਹੀਂ ਲਈ।
ਸਾਰ ਭਾਵੇਂ ਨਹੀਂ ਲਈ, ਅੱਜ ਪੰਜਾਬ ਦੀ ਜਿੱਤ ਹੈ, ਅੱਜ ਪੰਜਾਬ ਦੀ ਜਿੱਤ ਹੈ।
ਅੱਛਾ, ਸਾਰ ਭਾਵੇਂ ਨਹੀਂ ਲਈ, ਪਰ ਫਿਰ ਵੀ ਤੁਸੀਂ ਜਿਹੜਾ ਉਹ ਜਥੇਬੰਦੀਆਂ ਨੂੰ ਪੁੱਛ ਕੇ, ਉਹਨਾਂ ਨਾਲ ਸਲਾਹ ਕਰਕੇ ਫਿਰ ਫੈਸਲਾ ਲਓਗੇ?
ਹਾਂ, ਹਾਂਜੀ, ਹਾਂ।
ਕੋਈ ਪਿੰਡ ਦੇ, ਕੋਈ ਪੰਜਾਬ ਦੇ ਲੋਕਾਂ ਤੋਂ ਕੋਈ ਕਿਸੇ ਚੀਜ਼ ਦੀ ਕੋਈ ਡਿਮਾਂਡ ਹੋਵੇ, ਕੋਈ ਇੱਛਾ ਹੋਵੇ ਤੁਹਾਡੀ, ਪੰਜਾਬ ਦੇ ਲੋਕੀ ਤੁਹਾਨੂੰ ਦੇਖ ਰਹੇ ਨੇ, ਕੋਈ ਇੱਛਾ ਹੋਵੇ ਤੁਹਾਡੀ?
ਨਹੀਂ, ਸਾਡੀ ਕੋਈ ਇੱਛਾ ਨਹੀਂ। ਸਾਨੂੰ ਪਰਮਾਤਮਾ ਨੇ ਜੋ ਕੁਛ ਕਰਨਾ ਹੈ, ਪਰਮਾਤਮਾ ਦੇ ਹੱਥ ਡੋਰ ਹੈ। ਸਾਡੀ ਕੋਈ ਕਿਸੇ ਤੋਂ ਮੰਗਣ ਦੀ ਇੱਛਾ ਨਹੀਂ।
ਪਰ ਹੁਣ ਤੇ ਫੈਸਲਾ ਤੁਹਾਡੇ ਹੱਥ 'ਚ ਆ ਨਾ, ਪਰਮਾਤਮਾ ਨੇ ਜੋ ਕਰਨਾ ਉਹ ਕਰਤਾ, ਕੋਰਟ ਤੁਹਾਨੂੰ ਪੁੱਛਦੀ ਆ, ਉਹ ਤੁਹਾਡੇ ਕੋਲ ਮਾਫੀ ਮੰਗਦੇ ਆ।
ਕੋਰਟ ਦੇ ਵਿੱਚ ਉਹ ਆਉਣਾ ਪਿਆ ਉਹਨੂੰ, ਕਿਉਂਕਿ ਕੋਰਟ ਦੇ ਵਿੱਚ ਉਹਨਾਂ ਨੇ ਆਪਦੀ ਜ਼ਮਾਨਤ ਕਰਾਉਣੀ ਸੀ, ਜ਼ਮਾਨਤ ਦੀ ਖਾਤਰ ਆਈ, ਉਹ ਨਹੀਂ ਆਈ। ਜ਼ਮਾਨਤ ਕਰਾਉਣੀ ਸੀ। ਜਦੋਂ ਕੋਈ ਸੁਪਰੀਮ ਕੋਰਟ ਚੋਂ ਵੀ ਉਹਨੂੰ ਰੱਦ ਹੋ ਗਿਆ, ਚੰਡੀਗੜ੍ਹ ਤੋਂ ਹਾਈ ਕੋਰਟ ਚੋਂ ਵੀ ਰੱਦ ਹੋ ਗਿਆ, ਬਠਿੰਡੇ ਕੋਰਟ 'ਚ ਆਉਣਾ ਪਿਆ।
ਆਪਣੀ ਲੋੜ ਨੂੰ ਆਈ।
ਆਪਣੀ ਲੋੜ ਨੂੰ।
ਨਾ ਕਿ ਤੁਹਾਨੂੰ ਮਾਫੀ ਕਹਿਣ ਵਾਸਤੇ।
ਮਾਫੀ ਉਹ ਬਸ ਇੱਕ ਕਹਿ ਤਾ ਵੀ ਮਾਫੀ ਦੇ ਦਿਓ। ਗੂੰਗਣੋਂ ਤੇ ਮਿੱਟੀ ਝਾੜਤੀ, ਐ ਮਾਫੀਆਂ ਥੋੜ੍ਹੇ।
ਮਾਤਾ ਜੀ ਕਹਿੰਦੇ ਮੈਨੂੰ ਰੋਸ ਕੋਈ ਨਹੀਂ, ਜੋ ਕਰੇਗਾ ਜਿੱਦਾਂ ਵੀ ਹੈਗਾ।
ਰੋਸ ਤਾਂ ਸਾਨੂੰ ਵੀ ਨਹੀਂ ਕੋਈ, ਸਾਡੇ ਬੱਚਿਆਂ ਵਰਗੀ ਹੈ। ਰੋਸ ਤਾਂ ਸਾਨੂੰ ਵੀ ਕੋਈ ਨਹੀਂ, ਸਾਡੀ ਉਹਦੇ ਨਾਲ ਕਾਹਦੀ ਲੜਾਈ ਹੈ?
ਆਪਣੀਆਂ ਜਥੇਬੰਦੀਆਂ ਤੇ ਰੋਸ ਹੈਗਾ ਜਿਨ੍ਹਾਂ ਨੇ ਸਾਰ ਨਹੀਂ ਲਈ?
ਕਿਸੇ ਦੇ ਰੋਸ ਨਹੀਂ।
ਨਹੀਂ ਸਾਡਾ ਰੋਸ।
ਕਿਸੇ ਦੇ ਰੋਸ ਨਹੀਂ, ਸਾਡੇ ਨਾਲ ਸਾਰੇ ਹੀ ਹੈ।
ਹੁਣ ਲਾਸਟ ਸਵਾਲ ਆ, ਚਾਹੁੰਦੇ ਕੀ ਹੋ, ਕੀ ਹੋਣਾ ਚਾਹੀਦਾ?
ਤੁਸੀਂ ਕੀ ਚਾਹੁੰਦੇ ਹੋ?
ਜੋ ਪਰਮਾਤਮਾ ਕਰੂਗਾ ਉਹੀ ਹੋਊਗਾ। ਅੱਗੇ ਕਿਹੜਾ ਅਸੀਂ ਸੋਚ ਕੇ ਚੱਲੇ ਸੀ ਵੀ ਇਹਨਾਂ ਨਾਲ ਝਗੜਨਾ ਜਾਂ ਇੱਥੋਂ ਤੱਕਰ ਜਾਵਾਂਗੇ? ਇੱਥੋਂ ਤੱਕ ਤਾਂ ਸਾਡੀ ਪਹੁੰਚ ਹੀ ਨਹੀਂ ਸੀ। ਜਿਹੜਾ ਸੁਪਰੀਮ ਕੋਰਟ ਤੱਕ ਜਾਂਦਾ ਰਿਹਾ ਕੇਸ, ਸਾਡੀ ਪਹੁੰਚ ਨਹੀਂ ਸੀ। ਹਾਥੀ ਤੇ ਕੀੜੀ ਦਾ ਮੁਕਾਬਲਾ ਹੈ ਕਿ ਇੱਕ ਦਾ ਸੈਂਟਰ 'ਚ ਮੁਕਾਬਲਾ, ਸੈਂਟਰ ਪਰ ਦਾ ਨਾ, ਇੱਕ ਪਾਸੇ ਗਰੀਬ ਪਰਿਵਾਰ।
ਮਾਤਾ ਜੀ, ਇੱਕ ਗੱਲ ਤੁਸੀਂ ਲਾਸਟ ਕਹੀ ਸੀ ਵਿਆਹ ਵਾਲੀ, ਵਿਆਹ ਉੱਥੇ ਕਰਨੇ ਚਾਹੀਦੇ ਆ ਜਾਂ
ਬਰਾਬਰ ਦੇ ਨਾਲ, ਆਪਦੇ ਬਰਾਬਰ ਦੇ ਨਾਲ। ਜੇ ਆਪਾਂ ਰਾਜੇ ਨਾਲ ਕਿਵੇਂ ਲੜਾਈ ਕਰ ਲਾਂਗੇ? ਆਪਾਂ ਗਰੀਬ ਦੇ ਘਰੇ ਕਿਵੇਂ ਵੇਖੀ ਦਾ ਬੇਟੀ ਦੇ ਮੰਗ ਜੀ ਕਰਦਾ, ਆਪਦੇ ਆਪਦੇ ਬਰਾਬਰ ਦਾ ਹੋਵੇ।
ਪਰ ਹੁਣ ਰਾਜੇ ਮਾਫੀ ਮੰਗਦੇ ਆ ਮਾਤਾ ਕੋ, ਐਮਪੀ ਆ ਉਹ ਮੌਕੇ ਦੀ।
ਮਾਫੀ ਮੰਗਦੀ ਵੀ ਜਦੋਂ ਮੱਥੇ ਲੱਗੂ, ਲੱਗ ਜੂ ਪਤਾ ਜੀ।
ਹੁਣ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇੱਥੇ ਪਿੰਡ ਆਵੇ, ਘਰ ਆਵੇ?
ਤੇ ਮੈਨੂੰ ਜਦੋਂ ਉਹਦੀ ਇੱਛਾ, ਜੇ ਮਿਲਣ ਦੀ ਇੱਛਾ ਮਿਲ ਲੇ।
ਇੱਛਾ ਮਾਤਾ ਜੀ ਤੁਹਾਡੀ ਚੱਲਣੀ ਹੈ ਹੁਣ।
ਨਹੀਂ, ਉਹ ਆਂਹਦੀ ਮੈਨੂੰ ਖਰਾ ਵੇਖੀ ਦਾ ਸੁਪਰੀਮ ਕੋਰਟ ਬਰੀ ਕਰ ਦੇਣਗੇ, ਮੈਂ ਮਾਫ, ਐਡੇ ਪੈਸੇ ਵਾਲੀ ਆਂ, ਮੈਨੂੰ ਥੋੜ੍ਹਾ ਹੀ ਜੇਲ੍ਹ 'ਚ ਦੇਣਗੇ। ਉਹਨੂੰ ਪਤਾ ਕਿੱਡੀ ਹੰਕਾਰੀ ਹੈ, ਕਿੱਡੀਆਂ ਹੰਕਾਰੀਆਂ ਗੱਲਾਂ ਕਰਦੀ ਤਾਂ ਛਾਲਾਂ ਪਈ ਮਾਰਦੀ ਪਈ ਹੈ। ਤੇ ਮਾਫੀ ਕਿੱਥੇ ਮੰਗਦੀ ਹੈ? ਉਹ ਚੁਟਕੇ ਸਾਡੇ ਵਰਗੇ ਨੂੰ ਛੱਲਦੀ ਫਿਰਦੀ ਹੈ, ਠੱਗੀਆਂ ਮਾਰਦੀ ਫਿਰਦੀ ਠੱਗੀਆਂ।
ਸੋ ਇਹ ਸਨ ਮਾਤਾ ਮਹਿੰਦਰ ਕੌਰ। ਉਹਨਾਂ ਕਿਹਾ ਕਿ ਮਾਫੀ ਨਹੀਂ ਮੰਗਦੀ, ਠੱਗੀਆਂ ਕਰਦੀ ਹੈ ਸਾਡੇ ਨਾਲ। ਹਾਲੇ ਵੀ ਉਹਨੇ ਪੂਰਨ ਤੌਰ ਤੇ ਮਾਫੀ ਜਿਹੜੀ ਨਹੀਂ ਮੰਗੀ। ਆਪਾਂ ਆਪਣੀਆਂ ਜਥੇਬੰਦੀਆਂ ਨਾਲ ਸਲਾਹ ਕਰਾਂਗੇ, ਕੀ ਉਹ ਫੈਸਲਾ ਲੈਂਦੇ, ਉਸ ਤੋਂ ਬਾਅਦ ਆਪਾਂ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਹੋਵਾਂਗੇ। ਸੋ ਕੈਮਰਾਮੈਨ ਚੈਰੀ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।